ਜੀ ਦਮਦਮੀ ਟਕਸਾਲ ਦੇ ਮੁਖੀ ਨੇ ਜੀ ਹਰਨਾਮ ਸਿੰਘ ਧੁੰਮਾ ਵੱਲੋਂ ਮਹਾਰਾਸ਼ਟਰ ਦੇ ਵਿੱਚ ਭਾਜਪਾ ਨੂੰ ਸਮਰਥਨ ਦੇ ਦਿੱਤਾ ਗਿਆ ਜੀ।
ਪਰਮਜੀਤ ਸਿੰਘ ਸਰਨਾ ਵੀ ਬੋਲ ਪਏ ਕਿ ਇਹ ਭਾਜਪਾ ਨੂੰ ਸਮਰਥਨ ਦੇਤਾ ਜੀ। ਇਹ ਸਾਰੇ ਆਗੂ ਇੱਕ ਪਾਸੜ ਹੋ ਕੇ ਬੋਲ ਰਹੇ ਨੇ। ਇਹਦੇ ਵਿੱਚ ਮੈਂ ਅਜੇ ਤੱਕ ਭਾਈ ਹਰਨਾਮ ਸਿੰਘ ਖਾਲਸਾ, ਜਿਨ੍ਹਾਂ ਨੂੰ ਧੁੰਮਾ ਕਹਿੰਦੇ ਆ, ਉਹਨਾਂ ਦਾ ਪੱਖ ਸੁਣਿਆ ਨਹੀਂ। ਭਾਜਪਾ ਨੂੰ ਅੰਦਰ ਖਾਤੇ ਤਾਂ ਲੱਡੂ ਫੁੱਟਦੇ ਪਏ ਨੇ ਕਿ ਕਿੰਨਾ ਸਮਾਂ ਹੋਵੇ ਜਲਦੀ ਅਸੀਂ ਭਾਜਪਾ ਨਾਲ ਸਾਡਾ ਸਮਝੌਤਾ ਹੋ ਜੇ, ਲੇਲੜੀਆਂ ਕੱਢਦੇ ਨੇ। ਛਿਆਨਵੇਂ ਤੋਂ ਲੈ ਕੇ ਵੀਹ ਤੱਕ ਚੌਵੀ ਸਾਲ ਇਸੇ ਭਾਜਪਾ ਨਾਲ ਰਹੇ ਤੁਸੀਂ। ਉਦੋਂ ਭਾਜਪਾ ਬਹੁਤ ਪਿਆਰੀ ਸੀ। ਫੈਸਲਾ ਧੁੰਮਾ ਸਾਹਿਬ ਦਾ ਆਪਣਾ ਜਾਂ ਉਹਨਾਂ ਦੇ ਪੂਰੇ ਟਕਸਾਲ ਦਾ? ਕਈ ਇਹ ਸਵਾਲ ਪੁੱਛਦੇ। ਇਹਦਾ ਜਵਾਬ ਤਾਂ ਕੋਈ ਧੁੰਮਾ ਸਾਹਿਬ ਨੇ ਦਿੱਤਾ ਨਹੀਂ, ਪਰ ਬਹੁਤ ਸਾਰੇ ਸਿਆਸੀ ਮਾਹਰ ਇਹ ਗੱਲ ਕਹਿੰਦੇ ਆ, ਇਹਦਾ ਮਤਲਬ ਸਾਰਾ ਲਾਇਸੈਂਸ ਤੁਹਾਡੇ ਕੋਲ ਹੀ ਹੈ। ਜਿਹੜਾ ਸਰਨਾ ਸਾਹਿਬ ਕਹਿ ਰਿਹਾ ਕਿ ਟਕਸਾਲ ਦੇ ਅਕਸ ਨੂੰ ਢਾਹ ਲੱਗ ਗਿਆ, ਜੇ ਤਾਂ ਭਾਜਪਾ ਨਾਲ ਤੁਸੀਂ ਇਕੱਠੇ ਹੋ ਸਾਰੇ, ਫਿਰ ਤਾਂ ਕੋਈ ਢਾਹ ਨਹੀਂ ਲੱਗਦਾ।
ਬਰਨਾਲਾ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਹੈ ਜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨੇ ਜੀ ਗੋਬਿੰਦ ਸਿੰਘ ਸੰਧੂ ਨੂੰ Manpreet Singh Ayali ਨੇ ਸਮਰਥਨ ਦੇ ਦਿੱਤਾ ਹੈ ਜੀ।
ਇਹਦਾ ਮਤਲਬ ਅਕਾਲੀ ਦਲ ਇਹਨਾਂ ਨੂੰ ਸਮਰਥਨ ਦੇਵੇਗਾ ਤੇ ਅੰਦਰ ਖਾਤੇ ਜੀ ਇਹਨਾਂ ਦੀ ਅੱਖ ਮਟੱਕਾ ਚੱਲਦਾ ਹੈ, ਉਹ ਭਾਵੇਂ ਭਾਜਪਾ ਨਾਲ ਹੀ ਹੈ। ਤਰਲੋ ਮੱਛੀ ਬਹੁਤ ਨੇ। ਮੇਰਾ ਖਿਆਲ ਹੈ ਕਿ ਅਜੇ ਭਾਜਪਾ ਇਹਨਾਂ ਨੂੰ ਬਾਂਹ ਫੜਾ ਨਹੀਂ ਰਹੀ। ਇੱਥੇ ਉਧਰ ਦੂਜੇ ਪਾਸੇ ਉਧਰ ਜਾ ਕੇ ਤੁਸੀਂ ਦੇਖੋ, ਡੇਰਾ ਬਾਬਾ ਨਾਨਕ 'ਚ ਸੁੱਚਾ ਸਿੰਘ ਲੰਗਾਹ ਨੇ ਆਮ ਆਦਮੀ ਪਾਰਟੀ ਦੇ ਆਗੂ ਨੂੰ ਸਟੀਫਨ ਮਦਦ ਕਰਤੀ ਹੈ ਗੁਰਦੀਪ ਰੰਧਾਵਾ ਦੀ। ਇਆਲੀ ਸਾਹਿਬ ਦਾ ਇੱਧਰਲੇ ਪਾਸੇ ਨੂੰ ਸਮਰਥਨ, ਮਜੀਠੀਆ ਸਾਹਿਬ ਦਾ ਇੱਧਰ ਨੂੰ ਸਮਰਥਨ, ਤੇ ਮੇਰਾ ਖਿਆਲ ਹੈ ਕਿ ਭਵਿੱਖ ਵਿੱਚ ਇਹ ਨਾ ਹੋਵੇ ਵੀ ਉਹ ਸਾਰੇ ਸਮਰਥਨ ਇੱਧਰ ਦੇ ਦਿੰਦੇ ਆ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ jaspal dhillon ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਸ਼ੁਕਰੀਆ, ਮਿਹਰਬਾਨੀ ਜੀ।
ਜੀ ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਖਬਰ ਲਵਾਂਗੇ ਜੀ ਦਮਦਮੀ ਟਕਸਾਲ ਦੇ ਮੁਖੀ ਨੇ ਜੀ ਹਰਨਾਮ ਸਿੰਘ ਧੁੰਮਾ ਵੱਲੋਂ ਮਹਾਰਾਸ਼ਟਰ ਦੇ ਵਿੱਚ ਭਾਜਪਾ ਨੂੰ ਸਮਰਥਨ ਦੇ ਦਿੱਤਾ ਗਿਆ ਜੀ।
ਦੇਖੋ, ਹਰਨਾਮ ਸਿੰਘ ਧੁੰਮਾ ਉਹ ਚੀਜ਼ ਨੇ ਜਿਹੜੇ ਦਮਦਮੀ ਟਕਸਾਲ ਨਾਲ ਸੰਬੰਧਿਤ ਨੇ। ਦਮਦਮੀ ਟਕਸਾਲ ਉਹੀ ਹੈ ਜਿਹਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਵੀ ਰਹੇ, ਸੰਤ ਕਰਤਾਰ ਸਿੰਘ ਭਿੰਡਰਾਂ ਵਾਲੇ ਵੀ ਰਹੇ। ਉਹ ਕਹਿੰਦੇ ਆ ਕਿ ਇਹ ਟਕਸਾਲ ਬਹੁਤ ਪੁਰਾਣੀ ਹੈ ਤੇ ਇਹਦੇ ਬਹੁਤ ਸਾਰੇ ਬਾਬਾ ਦੀਪ ਸਿੰਘ ਤੇ ਹੋਰ। ਹੁਣ ਜਿਹੜਾ ਹਰਨਾਮ ਸਿੰਘ ਧੁੰਮਾ ਨੇ, ਬਾਬਾ ਹਰਨਾਮ ਸਿੰਘ ਖਾਲਸਾ ਕਹਿੰਦੇ ਆ, ਇਹ ਮਾਮਲਾ ਹੁਣ ਉਠਾ ਲਿਆ। ਕਦੇ ਇਹਦੇ ਤੇ ਬੋਲਣ ਲੱਗ ਜਾਂਦੇ ਨੇ ਅਕਾਲੀ ਦਲ ਦੇ ਆਗੂ। ਹੁਣ ਪਰਮਜੀਤ ਸਿੰਘ ਸਰਨਾ ਵੀ ਬੋਲ ਪਏ ਕਿ ਇਹ ਭਾਜਪਾ ਨੂੰ ਸਮਰਥਨ ਦੇਤਾ ਜੀ। ਇਹ ਸਾਰੇ ਆਗੂ ਇੱਕ ਪਾਸੜ ਹੋ ਕੇ ਬੋਲ ਰਹੇ ਨੇ। ਇਹਦੇ ਵਿੱਚ ਮੈਂ ਅਜੇ ਤੱਕ ਭਾਈ ਹਰਨਾਮ ਸਿੰਘ ਖਾਲਸਾ, ਜਿਨ੍ਹਾਂ ਨੂੰ ਧੁੰਮਾ ਕਹਿੰਦੇ ਆ, ਉਹਨਾਂ ਦਾ ਪੱਖ ਸੁਣਿਆ ਨਹੀਂ। ਜਿਹੜੇ ਅੱਜ ਇੱਥੇ ਬੜਾ ਭਾਜਪਾ ਨੂੰ ਅੰਦਰ ਖਾਤੇ ਤਾਂ ਲੱਡੂ ਫੁੱਟਦੇ ਪਏ ਨੇ ਕਿ ਕਿੰਨਾ ਸਮਾਂ ਹੋਵੇ ਜਲਦੀ ਅਸੀਂ ਭਾਜਪਾ ਨਾਲ ਸਾਡਾ ਸਮਝੌਤਾ ਹੋ ਜੇ, ਲੇਲੜੀਆਂ ਕੱਢਦੇ ਨੇ। ਛਿਆਨਵੇਂ ਤੋਂ ਲੈ ਕੇ ਵੀਹ ਤੱਕ ਚੌਵੀ ਸਾਲ ਇਸੇ ਭਾਜਪਾ ਨਾਲ ਰਹੇ ਤੁਸੀਂ। ਉਦੋਂ ਭਾਜਪਾ ਬਹੁਤ ਪਿਆਰੀ ਸੀ ਤੁਹਾਨੂੰ, ਕੇਂਦਰ ਦੇ ਵਿੱਚ ਮੰਤਰੀ ਮੰਡਲ ਦੇ ਵਿੱਚ ਭਾਈਵਾਲੀ ਵੀ ਕਰਾਈ। ਜਦੋਂ ਕਿਸਾਨੀ ਅੰਦੋਲਨ ਵੇਲੇ ਤੁਹਾਡਾ ਵਿਰੋਧ ਹੋਣ ਲੱਗ ਗਿਆ ਕਿਉਂਕਿ ਕਾਲੇ ਕਾਨੂੰਨਾਂ ਦੇ ਸੰਬੰਧ ਵਿੱਚ ਤੁਸੀਂ ਨਾਲ ਖੜ ਗਏ। ਫੈਸਲਾ ਧੁੰਮਾ ਸਾਹਿਬ ਦਾ ਆਪਣਾ ਜਾਂ ਉਹਨਾਂ ਦੇ ਪੂਰੇ ਟਕਸਾਲ ਦਾ? ਕਈ ਇਹ ਸਵਾਲ ਪੁੱਛਦੇ ਆ। ਇਹਦਾ ਜਵਾਬ ਤਾਂ ਕੋਈ ਧੁੰਮਾ ਸਾਹਿਬ ਨੇ ਦਿੱਤਾ ਨਹੀਂ, ਪਰ ਬਹੁਤ ਸਾਰੇ ਸਿਆਸੀ ਮਾਹਰ ਇਹ ਗੱਲ ਕਹਿੰਦੇ ਆ, ਇਹਦਾ ਮਤਲਬ ਸਾਰਾ ਲਾਇਸੈਂਸ ਤੁਹਾਡੇ ਕੋਲ ਹੀ ਹੈ, ਕਿਹਦੇ ਨਾਲ ਜਾਣਾ ਕਿਹਦੇ ਨਾਲ ਨਹੀਂ ਜਾਣਾ। ਉਹ ਪੁਰਾਣੀ ਕਹਾਵਤ ਹੈ ਕਿ ਲੱਗੀ ਜਾਰੀ ਤੋਂ ਲਵਾ ਦਿੱਤੇ ਤਖਤੇ, ਟੁੱਟੀ ਤੋਂ ਚੁਗਾਠ ਪੱਟ ਲਈ। ਇਹ ਗੱਲ ਕਹੀ ਤਾਂ ਜਾ ਰਹੀ ਹੈ। ਸੋ ਮੈਂ ਜਿਹੜਾ ਸਰਨਾ ਸਾਹਿਬ ਕਹਿ ਰਿਹਾ ਕਿ ਟਕਸਾਲ ਦੇ ਅਕਸ ਨੂੰ ਢਾਹ ਲੱਗ ਗਿਆ, ਜੇ ਤਾਂ ਭਾਜਪਾ ਨਾਲ ਤੁਸੀਂ ਇਕੱਠੇ ਹੋ ਸਾਰੇ ਫਿਰ ਤਾਂ ਕੋਈ ਢਾਹ ਨਹੀਂ ਲੱਗਦਾ, ਪਰ ਜੇ ਕੋਈ ਹੋਰ ਯਾਰੀ ਲਾ ਲਵੇ ਤਾਂ ਉਹ ਸਿਧਾਂਤਾਂ ਦੀ ਉਲੰਘਣਾ ਹੋ ਗਈ। ਜਿਹੜਾ ਅਕਾਲੀ ਦਲ ਅੱਜ ਦਮਦਮੀ ਟਕਸਾਲ ਦੀ, ਅਜੇ ਇਸ ਗੱਲ ਦਾ ਮੈਨੂੰ ਪੂਰਾ ਕਲੀਅਰ ਪਤਾ ਨਹੀਂ ਕਿ ਉਹ ਫੈਸਲਾ ਟਕਸਾਲ ਦਾ ਜਾਂ ਧੁੰਮਾ ਸਾਹਿਬ ਦਾ, ਪਰ ਜੇ ਤੁਸੀਂ ਜਾਓ ਸਾਰਾ ਕੁਝ ਜਾਇਜ਼ ਹੈ, ਕੋਈ ਹੋਰ ਜਾਵੇ ਇਹ ਤਾਂ ਪੰਥਕ ਰਹੁ ਰੀਤਾਂ ਦੀ ਉਲੰਘਣਾ ਹੈ।
ਤੇ ਜਿਹੜੀਆਂ ਰਹੁ ਰੀਤਾਂ ਦੀ ਉਲੰਘਣਾ ਤੁਹਾਡਿਆਂ ਰਾਜਾਂ 'ਚ ਹੋਈ, ਉਹਦਾ ਵੀ ਜ਼ਿਕਰ ਕਰਦੇ ਹੋ ਕਦੇ? ਸੋ ਇਹ ਮਸਲਾ ਆਪੋ ਆਪਣੇ ਵਿਚਾਰਾਂ ਨਾਲ ਉਠਾਇਆ ਵਾ। ਇਹ ਜਿਹੜੇ ਇੱਕ ਬਾਦਲ ਦਲ ਨਾਲ ਸੰਬੰਧਿਤ ਹੈ, ਉਹ ਤਾਂ ਕਹਿੰਦੇ ਆ ਜੀ ਬਹੁਤ ਇਹ ਤਾਂ ਹੋ ਗਈ। ਤੁਹਾਨੂੰ ਪੁਰਾਣੀ ਇੱਕ ਕਹਾਵਤ ਯਾਦ ਹੈ, ਕਹਿੰਦੇ ਇੱਕ ਜੱਟ ਦੇ ਮੁੰਡੇ ਤੇ ਇੱਕ ਆ ਜਿਹੜੇ ਪੰਡਤ ਜੀ ਸੀਗੇ, ਇਹਨਾਂ ਦੀ ਪੈ ਗਈ ਯਾਰੀ। ਉਹ ਗਿਆ ਜੱਟ, ਕਹਿੰਦਾ ਜੀ ਸਾਡੇ ਮੁੰਡੇ ਨੇ ਅੱਜ ਨਾ ਆਹ ਉਲੰਘਣਾ ਕਰਤੀ। ਕਹਿੰਦੇ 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 ਵਾਹ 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 ਵਾਹ, ਇਹ ਤਾਂ ਬਹੁਤ ਵੱਡੀ ਉਲੰਘਣਾ ਹੋ ਗਈ, ਇਹਦੇ ਵਾਸਤੇ ਤਾਂ ਤੁਹਾਨੂੰ ਹਲ ਖੜਾ ਕਰਕੇ ਮਾਲ ਪੂੜਿਆਂ ਦਾ ਢੇਰ ਲਾਉਣਾ ਪਊ, ਜੱਗ ਕਰਨਾ ਪਊ, ਤਾਂ ਜਾ ਕੇ ਕਿਤੇ। ਕਹਿੰਦੇ ਪੰਡਤ ਜੀ ਆਪਣਾ ਨੰਦ ਘੋਪ ਵੀ ਨਾਲ ਸੀਗਾ। ਕਹਿੰਦਾ ਗੱਲ ਸੁਣੋ ਏ, ਜਿੱਥੇ ਸਾਡਾ ਨੰਦ ਘੋਪ ਉੱਥੇ ਕਿਸੇ ਤਰ੍ਹਾਂ ਦਾ ਕੋਈ ਨਹੀਂ ਦੋਸ਼। ਆਪਦਾ ਸਾਰਾ ਕੁਝ ਕਲੀਅਰ ਕਰਤਾ। ਤੇ ਇਸ ਮਾਮਲੇ ਦੇ ਵਿੱਚ ਮੈਂ ਸਮਝਦਾ ਕਿ ਰਾਜਨੀਤਿਕ ਤੌਰ ਤੇ ਕਿਹਨੇ ਕਿਹਨੂੰ ਹਮਾਇਤ ਕਰਨੀ ਹੈ, ਇਹ ਕੋਈ ਪਾਬੰਦੀ ਤਾਂ ਹੈ ਨਹੀਂ। ਅੱਜ ਜਿਨ੍ਹਾਂ ਨੂੰ ਭਾਜਪਾ ਬਹੁਤ ਕੜਵੀ ਲੱਗਦੀ ਹੈ, ਤੇ ਚੌਵੀ ਸਾਲ ਕਾਹਤੋਂ ਇਕੱਠੇ ਕੀਤੇ ਸੀ? ਉਦੋਂ ਹਰਕ੍ਰਿਸ਼ਨ ਸਿੰਘ ਸੁਰਜੀਤ ਹੋਰਾਂ ਨੇ, ਛਿਆਨਵੇਂ ਦੀ ਗੱਲ ਹੈ, ਅਕਾਲੀ ਭਾਜਪਾ ਗਿਆਰਾਂ ਸੀਟਾਂ ਜਿੱਤੀ, ਭਾਜਪਾ ਨਹੀਂ ਬਸਪਾ, ਬਹੁਜਨ ਸਮਾਜ ਪਾਰਟੀ ਗਿਆਰਾਂ ਸੀਟਾਂ ਜਿੱਤੀਆਂ ਲੋਕ ਸਭਾ ਦੀਆਂ। ਤੇ ਸੁਰਜੀਤ ਸਾਹਿਬ ਨੇ ਇਹ ਮਾਮਲਾ ਤਿਆਰ ਕਰ ਲਿਆ ਕਿ ਬਰਨਾਲਾ ਸਾਹਿਬ ਨੂੰ ਪ੍ਰਧਾਨ ਮੰਤਰੀ ਬਣਾ ਸਕਦੇ ਹੋ। ਤੇ ਕਈਆਂ ਦੇ ਸੱਤ ਕੱਪੜੇ ਅੱਗ ਲੱਗ ਗਈ, ਕਿਉਂਕਿ ਪ੍ਰਧਾਨ ਸੀ। ਗਏ ਜਾ ਕੇ ਬਿਨਾਂ ਸ਼ਰਤ ਹਮਾਇਤ ਹੈ ਜੀ ਸਾਡੀ ਤਾਂ ਇਹਨਾਂ ਨੂੰ। ਤੇ ਟੌਹੜਾ ਸਾਹਿਬ ਨੇ ਉਦੋਂ ਕਿਹਾ ਸੀ ਕਿ ਹੁਣ ਮੈਂ ਇਸ ਭਾਊ ਦਾ ਕੀ ਕਰਾਂ, ਕੀਤੇ ਕਿਤਾਏ ਤੇ ਪਾਣੀ ਫੇਰਤਾ। ਜੇ ਬਰਨਾਲਾ ਸਾਹਿਬ ਉਸ ਵੇਲੇ ਪ੍ਰਧਾਨ ਮੰਤਰੀ ਬਣੇ ਹੁੰਦੇ ਤਾਂ ਅੱਜ ਅਕਾਲੀ ਦਲ ਸਿੱਖਾਂ ਦੀ ਸਥਿਤੀ ਭਾਰਤ ਵਿੱਚ ਕੋਈ ਹੋਰ ਹੋਣੀ ਸੀ। ਜਿਹੜੇ ਕੰਮਾਂ ਵਾਸਤੇ ਕੀਤਾ, ਉੱਨੀ ਸੌ ਤਿਹੱਤਰ ਦਾ ਮਤਾ ਪਾਇਆ, ਵੱਧ ਅਧਿਕਾਰਾਂ ਦੀ ਗੱਲ ਕਿਸੇ ਨੇ ਨਹੀਂ ਕੀਤੀ ਸੀ ਪਹਿਲਾਂ ਸਿੱਖਾਂ ਤੋਂ। ਅਕਾਲੀ ਦਲ ਨੂੰ ਸਿੱਖਾਂ ਦੀ ਪਾਰਟੀ ਮੰਨਿਆ ਜਾਂਦਾ ਸੀ, ਪੰਥਕ ਪਾਰਟੀ ਕਿਹਾ ਜਾਂਦਾ ਸੀ, ਤੇ ਅੱਜ ਪੰਥਕ ਪਾਰਟੀ ਦਾ ਹਾਲ ਕੀ ਹੈ? ਸੋ ਇਹ ਮਾਮਲਾ ਜਥੇਦਾਰ ਜਿਹੜੇ ਹਰਨਾਮ ਸਿੰਘ ਨੇ ਖਾਲਸਾ, ਉਹਨਾਂ ਨੂੰ ਆਪ ਕਲੀਅਰ ਕਰ ਦੇਣਾ ਚਾਹੀਦਾ ਹੈ ਜੀ।
ਜੀ। ਸੋ ਦੂਜੇ ਪਾਸੇ ਜੀ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ ਨੇ ਜੀ ਪਰਮਜੀਤ ਸਿੰਘ ਸਰਨਾ ਵੱਲੋਂ ਕਿਹਾ ਗਿਆ ਕਿ ਭਾਜਪਾ ਨੇ ਸਿੱਖਾਂ ਦਾ ਕੋਈ ਵੀ ਮਸਲਾ ਹੱਲ ਨਹੀਂ ਕੀਤਾ ਜੀ।
ਮੈਂ ਤਾਂ ਪਹਿਲਾਂ ਕਹਿ ਕੇ ਹਟਿਆ ਸਰਨਾ ਸਾਹਿਬ, ਜਦੋਂ ਚੌਵੀ ਸਾਲ ਭਾਰਤੀ ਜਨਤਾ ਪਾਰਟੀ ਦੇ ਨਾਲ ਰਹੇ ਹੋ, ਉਸ ਵੇਲੇ ਇਹ ਗੱਲ ਕਿਉਂ ਨਾ ਯਾਦ ਆਈ, ਕਿਉਂ ਨਾ ਤੁਸੀਂ ਆਪਦੇ ਵੱਡੇ ਆਗੂ ਨੂੰ ਸਮਝਾਈ? ਉਹਨਾਂ ਦਿਨਾਂ ਦੇ ਵਿੱਚ ਤਾਂ ਤੁਹਾਡਾ ਸਾਰਾ ਸਿਸਟਮ ਟੌਹੜਾ ਸਾਹਿਬ ਨਾਲ ਹੁੰਦਾ ਸੀ, ਬਾਅਦ ਦੇ ਵਿੱਚ ਤੁਸੀਂ ਅੱਡ ਰਹੇ, ਇਸ ਬਾਦਲ ਦਲ ਨੂੰ ਗਾਲਾਂ ਕੱਢਦੇ ਹੁੰਦੇ ਸੀ ਤੇ ਅੱਜ ਉਹੀ ਬਾਦਲ ਦਲ ਨਾਲ ਕਿਉਂ ਖਿਚੜੀ ਹੋ ਜਿਹਦੇ ਇਹਨਾਂ ਦੇ ਸਟੈਂਡ ਕਲੀਅਰ ਨਹੀਂ। ਜਦੋਂ ਇਹਨਾਂ ਦੇ ਸਟੈਂਡ ਹੀ ਨਹੀਂ ਕਲੀਅਰ ਹੈਗੇ, ਇਸੇ ਕਾਰਨ ਕਰਕੇ ਇਹਨਾਂ ਤੇ ਸਵਾਲ ਉੱਠਦੇ ਨਜ਼ਰ ਆ ਰਹੇ ਨੇ।
ਜੀ। ਸੋ ਗੱਲ ਕਰਦੇ ਜੀ ਹਿਮਾਚਲ ਪ੍ਰਦੇਸ਼ ਦੀ। ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਨੇ ਜੀ ਸੁਖਵਿੰਦਰ ਸਿੰਘ ਸੁੱਖੂ ਵੱਲੋਂ ਕਿਹਾ ਗਿਆ ਕਿ ਇਹ ਕਾਨੂੰਨੀ ਮੁੱਦਾ ਹੈ, ਕਿਉਂਕਿ ਦਿੱਲੀ ਦੇ ਵਿੱਚ ਹਿਮਾਚਲ ਭਵਨ ਅਟੈਚ ਕਰਨ ਨੂੰ ਲੈ ਕੇ ਉਹਨਾਂ ਵੱਲੋਂ ਬਿਆਨ ਆਇਆ ਜੀ।
ਦਿੱਲੀ ਦੇ ਮੰਡੀ ਹਾਊਸ ਰੇਲਵੇ ਸਟੇਸ਼ਨ ਦੇ ਸਾਹਮਣੇ ਹਿਮਾਚਲ ਭਵਨ ਹੈ, ਕਹਿੰਦੇ ਉਹ ਜਾਇਦਾਦ ਨੂੰ ਇੱਕ ਕੇਸ ਦੇ ਮਾਮਲੇ ਦੇ ਵਿੱਚ ਅਟੈਚ ਕਰ ਦਿੱਤਾ ਗਿਆ। ਇਹ ਚੀਜ਼ ਨੂੰ ਲੈ ਕੇ ਉੱਥੋਂ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਦਾ ਪੱਖ ਆਇਆ, ਬਿਆਨ ਆਇਆ। ਉਹ ਕੀ ਕਹਿੰਦੇ ਨੇ? ਉਹ ਕਹਿੰਦੇ ਕਿ ਕਾਨੂੰਨੀ ਲੜਾਈ ਹੈ, ਇਹ ਕੁਰਕ ਨਹੀਂ ਕੀਤੀ ਗਈ, ਅਸੀਂ ਲੜਾਈ ਲੜਾਂਗੇ। ਇਹ ਪਾਵਰ ਪ੍ਰੋਜੈਕਟ ਸੀ ਤੇ ਅਪ ਫਰੰਟ ਪ੍ਰੀਮੀਅਮ ਬ੍ਰਿਕੇਲ ਦੇ ਮਾਮਲੇ ਵਿੱਚ ਅਸੀਂ ਪਹਿਲਾਂ ਹੀ ਅਪ ਫਰੰਟ ਪ੍ਰੀਮੀਅਮ ਦਾ ਕੇਸ ਜਿੱਤ ਚੁੱਕੇ ਹਾਂ। ਇਸ ਵਿੱਚ ਆਰਬਿਟ੍ਰੇਸ਼ਨ ਅਦਾਲਤ ਨੇ ਦੋ ਸੌ ਅੱਸੀ ਕਰੋੜ ਦਿੱਤੇ ਸਨ। ਬਾਅਦ ਚ ਅਸੀਂ ਰਿਟ ਦਾਇਰ ਕੀਤੀ, ਹਾਈ ਕੋਰਟ ਨੇ ਸਾਡੇ ਹੱਕ 'ਚ ਫੈਸਲਾ ਕਰਤਾ। ਇਸੇ ਤਰ੍ਹਾਂ ਸਾਲਸੀ ਅਦਾਲਤ ਵੱਲੋਂ ਦਿੱਤੇ ਚੌਂਹਠ ਕਰੋੜ ਰੁਪਏ ਦੇ ਆਰਬਿਟ੍ਰੇਸ਼ਨ ਦੇ ਖਿਲਾਫ ਹਾਈ ਕੋਰਟ ਵਿੱਚ ਗਏ ਵੀ ਹੈ। ਇਹ ਜੈਰਾਮ ਠਾਕਰ ਸਾਹਿਬ ਜਦੋਂ ਇੱਥੇ ਮੁੱਖ ਮੰਤਰੀ ਸਨ ਭਾਜਪਾ ਦੇ, ਉਸ ਸਮੇਂ ਦਾ ਮਾਮਲਾ ਹੈ। ਅਸੀਂ ਆਪਣੀ ਕੈਬਨਿਟ ਵਿੱਚ ਬ੍ਰੇਕਲ ਕੰਪਨੀ ਨੂੰ ਦੋ ਸੌ ਅੱਸੀ ਕਰੋੜ ਦਾ ਆਰਬਿਟ੍ਰੇਸ਼ਨ ਅਵਾਰਡ ਦਿੱਤਾ ਸੀ, ਜੋ ਗਲਤ ਸੀ। ਹੁਣ ਇਹ ਮਾਮਲਾ ਹਾਈ ਕੋਰਟ ਨੇ ਸਾਡੇ ਹੱਕ ਵਿੱਚ ਦਿੱਤਾ ਕਿਉਂਕਿ ਅਸੀਂ ਤੱਥ ਪੇਸ਼ ਕਰ ਦਿੱਤੇ ਸਨ। ਉਹ ਕਹਿ ਜਾ ਕਿ ਸਿਆਸੀ ਤੌਰ ਦੇ ਉੱਤੇ ਇਸ ਦੀ ਰੰਗਤ ਗਲਤ ਤਰੀਕੇ ਨਾਲ ਕੀਤੀ ਜਾ ਰਹੀ ਹੈ, ਜਿਹੜੀ ਕਿ ਸਿਆਸਤ ਤੋਂ ਪ੍ਰੇਰਿਤ ਹੈ।
ਜੀ। ਸੋ ਦੂਜੇ ਪਾਸੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਮਾਫੀ ਮੰਗ ਲਈ ਗਈ ਹੈ, ਕਿਉਂਕਿ ਗਿੱਦੜਬਾਹਾ ਦੇ ਵਿੱਚ ਉਹਨਾਂ ਵੱਲੋਂ ਮਹਿਲਾਵਾਂ ਨੂੰ ਲੈ ਕੇ ਇੱਕ ਬਿਆਨ ਦਿੱਤਾ ਗਿਆ ਸੀ। ਹਾਲਾਂਕਿ ਮਹਿਲਾ ਕਮਿਸ਼ਨ ਵੱਲੋਂ ਨੋਟਿਸ ਵੀ ਜਾਰੀ ਕਰ ਦਿੱਤਾ ਗਿਆ ਸੀ ਤੇ ਉਹ ਨਹੀਂ ਪੇਸ਼ ਹੋਏ, ਤੇ ਹੁਣ ਉਹਨਾਂ ਦਾ ਕਹਿਣਾ ਜੇਕਰ ਨਹੀਂ ਪੇਸ਼ ਹੁੰਦੇ ਤਾਂ ਅਸੀਂ ਉਹਨਾਂ ਦੀ ਸ਼ਿਕਾਇਤ ਉਹ ਡੀਜੀਪੀ ਨੂੰ ਕਰਾਂਗੇ ਜੀ।
ਦੇਖੋ, ਕਾਨੂੰਨੀ ਮਾਮਲਾ ਹੈਗਾ, ਉਹਨਾਂ ਨੇ ਕਿਹਾ ਵੀ ਇਹ ਇੱਕ ਚੁਟਕਲਾ ਸੀ ਤੇ ਮੈਂ ਤਾਂ ਉਸ ਸੰਦਰਭ ਦੇ ਵਿੱਚ ਸੁਣਾਇਆ ਸੀ, ਤੇ ਜੇ ਫਿਰ ਵੀ ਕਿਸੇ ਦੀਆਂ ਭਾਵਨਾ ਨੂੰ ਠੇਸ ਲੱਗੀ ਹੈ, ਮੈਂ ਦੋਹੇ ਹੱਥ ਜੋੜ ਕੇ ਉਹਨਾਂ ਕੋਲੋਂ ਮਾਫੀ ਮੰਗਦਾ। ਮੈਂ ਅਕਸਰ ਕਿਹਾ ਕਰਦਾ ਕਿ ਇਹੋ ਜਿਹੇ ਚੁਟਕਲੇ ਛੱਡਣ ਤੋਂ ਪਹਿਲਾਂ ਸੋਚਿਆ ਕਰੋ। ਤੁਹਾਡੇ ਵਰਗੇ ਰੁਤਬੇ ਦੇ ਬੰਦੇ ਕੋਲੋਂ ਇਸ ਤਰ੍ਹਾਂ ਦੀਆਂ ਹਲਕੀਆਂ ਫੁਲਕੀਆਂ ਗੱਲਾਂ ਕਰਦਿਆਂ ਚੰਗੀਆਂ ਨਹੀਂ ਲੱਗਦੀਆਂ। ਇੱਥੇ ਤਾਂ ਗਾਂਧੀ ਪਰਿਵਾਰ ਪ੍ਰਤੀ ਪ੍ਰਧਾਨ ਮੰਤਰੀ ਸਾਹਿਬ ਪਤਾ ਨਹੀਂ ਕਿੱਥੋਂ ਕਿੱਥੋਂ ਤੱਕ ਬੋਲ ਦਿੰਦੇ ਨੇ। ਪਿਛਲੀਆਂ ਚੋਣਾਂ ਦੇ ਵਿੱਚ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਬੀਬੀ ਮਮਤਾ ਬੈਨਰਜੀ ਪ੍ਰਤੀ ਜਦੋਂ ਉਹਨਾਂ ਕਿਹਾ ਸੀ ਕਿ ਦੀਦੀ ਆਓ ਦੀਦੀ, ਉਹਨਾਂ ਦੀ ਸਰੀਰ ਦੀ ਭਾਸ਼ਾ ਕਈ ਚੀਜ਼ਾਂ ਬਹੁਤ ਕੁਝ ਬਿਆਨ ਕਰਦੀਆਂ ਸੀ। ਆਪਾਂ ਇਹ ਚੀਜ਼ ਨੂੰ ਦੇਖਦੇ ਪਏ ਹਾਂ। ਕਿੰਨਿਆਂ ਲੋਕਾਂ ਨੇ ਹੋਰ ਇੱਕ ਦੂਜੇ ਦੇ ਉੱਤੇ ਬਹੁਤ ਵੱਡੇ ਤੰਜ ਕਸੇ। ਮੈਂ ਸਾਰਿਆਂ ਨੂੰ ਇੱਕ ਹੱਥ ਬੇਨਤੀ ਕਰਦਾ ਕਿ ਯਾਰ ਤੁਹਾਡੇ ਲੈਵਲ ਨਹੀਂ ਹੈਗੇ ਇਹ। ਠੀਕ ਹੈ, ਹਲਕੀ ਫੁਲਕੀ ਗੱਲ ਮੌਕੇ ਤੇ ਚੱਲ ਜਾਂਦੀ ਹੈ, ਪਰ ਲੰਬੇ ਸਮੇਂ ਤੱਕ ਨਹੀਂ। ਬਿਹਤਰ ਹੈ ਸਾਰੇ ਸਿਆਸਤਦਾਨ ਆਪਣੇ ਜ਼ੁਬਾਨ ਤੇ ਥੋੜ੍ਹੀ ਜਿਹੀ ਲਗਾਮ ਰੱਖਣ, ਸਹੀ ਭਾਸ਼ਾ ਦੀ ਵਰਤੋਂ ਕਰਨ, ਔਰ ਜਾਂ ਇਹ ਲੋਕ ਸਭਾ ਵਿਧਾਨ ਸਭਾ ਦੇ ਵਿੱਚ ਚੁਣ ਲੈਣ ਕਿ ਕਿੱਥੋਂ ਕੁ ਤੱਕ ਜਾਣਾ ਹੈ। ਪਰ ਇਹ ਚੀਜ਼ਾਂ ਇੱਕ ਚੰਗੀ ਸੱਭਿਅਤਾ ਦਾ, ਇੱਕ ਚੰਗੇ ਸੱਭਿਆਚਾਰ ਦਾ ਹਿੱਸਾ ਨਹੀਂ ਹੈਗਾ। ਇਹਦੇ ਤੋਂ ਗੁਰੇਜ਼ ਕਰਨੀ ਚਾਹੀਦੀ ਹੈ। ਇਹਨਾਂ ਦੀ ਜਿਹੜੀ ਉਹ ਮਹਿਲਾ ਕਮਿਸ਼ਨਰ ਮੈਡਮ ਗਿੱਲ, ਉਹਨਾਂ ਨੇ ਕਹਿਤਾ ਕਿ ਅਸੀਂ ਇੱਕ ਨੋਟਿਸ ਪਹਿਲਾਂ ਭੇਜਿਆ, ਇੱਕ ਹੁਣ ਭੇਜਾਂਗੇ, ਜੋ ਫੇਰ ਨਾ ਇਹ ਬਾਜ ਆਏ ਤੇ ਫਿਰ ਅਸੀਂ ਡੀਜੀਪੀ ਨੂੰ ਸ਼ਿਕਾਇਤ ਕਰਾਂਗੇ। ਡੀਜੀਪੀ ਕੀ ਕਰੇਗਾ? ਪਰਚਾ ਦਰਜ ਕਰ ਦੇਗਾ। ਪਰਚਾ ਜਦੋਂ ਅਦਾਲਤ ਦੇ ਵਿੱਚ ਗਿਆ, ਤੁਸੀਂ ਸਮਝਦੇ ਹੋ ਕਿ ਤੁਹਾਡੀ ਸਾਰੀ ਗੱਲ ਅਦਾਲਤ ਮੰਨ ਲੂਗੀ? ਜਦੋਂ ਉਹਨਾਂ ਦਾ ਇਹ ਵੀ ਨਾਲ ਲੱਗ ਗਿਆ ਹਲਫਨਾਮਾ, ਜੀ ਮੈਂ ਤਾਂ ਉਦੋਂ ਹੀ ਮਾਫੀ ਮੰਗ ਲਈ ਸੀ। ਸੋ ਕਈ ਚੀਜ਼ਾਂ ਵਧਾਈਆਂ ਚੜਾਈਆਂ ਨਹੀਂ ਜਾਂਦੀਆਂ। ਪਰ ਮੈਂ ਇੱਕ ਗੱਲ ਚੇਅਰਮੈਨ ਸਾਹਿਬਾਂ ਪਹਿਲਾਂ ਹੀ ਕਹਿ ਰਿਹਾ ਕਿ ਸੋਚ ਕੇ ਬੋਲਣਾ ਚਾਹੀਦਾ। ਔਰਤਾਂ ਦਾ ਸਤਿਕਾਰ, ਅਸੀਂ ਪਰਸੋਂ ਗੁਰੂ ਨਾਨਕ ਦੇਵ ਜੀ ਦਾ ਪੰਜ ਸਾਢੇ ਪੰਜ ਸੌ ਸਾਲਾ ਜਿਹੜਾ ਹੈਗਾ ਉਹ ਜਨਮ ਦਿਹਾੜਾ ਮਨਾ ਕੇ ਹਟੇ ਹਾਂ, ਪੰਜ ਸੌ ਚੁਰੰਜਵਾਂ ਸੀ ਸ਼ਾਇਦ। ਉਹਨਾਂ ਨੇ ਜੋ ਰੁਤਬਾ ਔਰਤ ਦਰਜੇ ਨੂੰ ਦਿੱਤਾ ਹੈ, ਔਰਤ ਜਾਤੀ ਨੂੰ, ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਸਾਨੂੰ ਸਾਰਿਆਂ ਨੂੰ ਉਸ ਪਾਸੇ ਵੱਲ ਖੜਨਾ ਚਾਹੀਦਾ ਤਾਂ ਕਿ ਔਰ ਭਵਿੱਖ ਦੇ ਵਿੱਚ ਇਹਨਾਂ ਦੀ ਆਵਾਜ਼ ਨਾ ਫਿਸਲੇ, ਇਹਨਾਂ ਨੂੰ ਆਪਣੀ ਆਵਾਜ਼ ਤੇ ਕਾਬੂ ਰੱਖਣਾ ਚਾਹੀਦਾ
ਜੀ। ਸੋ Balwant Singh Rajoana ਨੂੰ ਕੋਰਟ ਤੋਂ ਇੱਕ ਵੱਡੀ ਰਾਹਤ ਮਿਲੀ ਹੈ। ਢਿੱਲੋਂ ਸਾਹਿਬ, ਉਹਨਾਂ ਨੂੰ ਤਿੰਨ ਘੰਟੇ ਦੀ ਪੈਰੋਲ ਮਿਲ ਰਹੀ ਹੈ। ਤੁਹਾਨੂੰ ਦੱਸ ਦੇ ਕਿ ਉਹਨਾਂ ਦੇ ਭਾਈ ਦੀ, ਜਿਹੜੇ ਤੋਂ ਵੱਡੇ ਭਾਈ ਸੀ, ਉਹਨਾਂ ਦੇ ਕੈਨੇਡਾ ਦੇ ਵਿੱਚ ਮੌਤ ਹੋ ਗਈ ਸੀ ਤੇ ਕੱਲ੍ਹ ਜੱਦੀ ਪਿੰਡ ਉਹਦਾ ਭੋਗ ਹੈ ਜੀ।
ਹਾਂ ਬਿਲਕੁਲ ਜੀ, ਰਾਜੋਆਣਾ ਦੇ ਵਿੱਚ ਇਹ ਭੋਗ ਹੈ ਤੇ ਅਦਾਲਤ ਨੇ ਉਹਨਾਂ ਨੂੰ ਗਿਆਰਾਂ ਤੋਂ ਦੋ ਵਜੇ ਤੱਕ ਦੀ ਪੈਰੋਲ ਦੇ ਦਿੱਤੀ ਹੈ। ਭੋਗ ਹੈਗਾ ਉੱਥੇ ਗਿਆਰਾਂ ਤੋਂ ਇੱਕ ਵਜੇ ਤੱਕ। ਇਹਦਾ ਮਤਲਬ ਮੁੱਖ ਤਾਂ ਫਿਰ ਉੱਥੇ ਘੰਟਾ ਕੀ ਬਣਿਆ ਉਹਨਾਂ ਨੂੰ, ਜੇ ਗਿਆਰਾਂ ਵਜੇ ਇੱਥੋਂ ਚੱਲਣਗੇ, ਬਾਰਾਂ ਵਜੇ ਤੋਂ ਪਹਿਲਾਂ ਪਹੁੰਚਦੇ ਨਹੀਂ, ਤੇ ਬਾਰਾਂ ਤੋਂ ਲੈ ਕੇ ਲਗਭਗ ਇੱਕ ਵਜੇ ਤੱਕ ਜੇ ਉੱਥੇ ਅਟੈਂਡ ਕਰਦੇ ਆ ਤੇ ਘੰਟਾ ਉਹਨਾਂ ਨੂੰ ਫੇਰ ਵਾਪਸ ਆਉਂਦਿਆਂ ਨੂੰ ਲੱਗ ਜਾਊਗਾ। ਰਾਜੋਆਣਾ ਹੋਰਾਂ ਨੂੰ ਉਹਨਾਂ ਦੇ ਭਰਾ ਨੇ Balwant Singh Rajoana ਕੈਨੇਡਾ 'ਚ ਰਹਿੰਦੇ ਸੀ, ਜਿਹਦੇ ਕਰਕੇ ਉਹਨਾਂ ਨੂੰ ਇਹ ਦੂਜੀ ਇਹ ਵਾਰ ਪਰੋਲ ਮਿਲੀ ਹੈ। ਇਸ ਤੋਂ ਪਹਿਲਾਂ ਦੋ ਹਜ਼ਾਰ ਇੱਕੀ ਵਿੱਚ ਉਹਨਾਂ ਦੇ ਪਿਤਾ ਦਾ ਵੀ ਮੌਤ ਹੋ ਗਈ ਸੀ, ਉਹ ਸੰਸਾਰ ਛੱਡ ਗਏ ਸੀ, ਉਦੋਂ ਵੀ ਇਹਨਾਂ ਨੂੰ ਪੈਰੋਲ ਮਿਲੀ ਸੀ। ਇੱਥੇ ਸੋਚਣ ਵਾਲੀ ਗੱਲ ਇਹ ਹੈ, ਰਾਜੋਆਣਾ ਨੇ ਆਪਣਾ ਜੁਰਮ ਕਬੂਲ ਕੀਤਾ ਵਾ, ਤੀਹ ਸਾਲ ਦੇ ਕਰੀਬ ਉਹ ਜੇਲ੍ਹ 'ਚ ਨੇ, ਤੇ ਇੱਥੇ ਜਿਹੜਾ ਇੱਕ ਸਾਧ ਹੈ ਉਹ ਤੇ ਬਹੁਤ ਘਿਨਾਉਣੇ ਜੁਰਮ ਨੇ, ਆਪਣੀਆਂ ਦੋ ਸਾਧਵੀਆਂ ਦਾ ਆਸਥਾ ਨਾਲ ਖੇਡਣ ਦਾ ਉਹਦੇ ਉੱਤੇ ਦੋਸ਼ ਹੈ, ਦੋ ਕਤਲਾਂ ਦਾ ਦੋਸ਼ ਹੈ, ਨਪੁੰਸਕ ਬਣਾਉਣ ਵਾਲੇ ਕੁਝ ਇਹਦੇ ਪ੍ਰੇਮੀਆਂ ਦਾ, ਸਮਰਥਕਾਂ ਦਾ, ਪੈਰੋਕਾਰਾਂ ਦਾ ਉਹ ਅਜੇ ਕੇਸ ਸੁਣਵਾਈ ਅਧੀਨ ਹੈ ਤੇ ਉਹਨੂੰ ਪਰੋਲ ਚੌਥੇ ਦਿਨ ਮਿਲ ਜਾਂਦੀ ਹੈ। ਉਹਦੇ ਵਾਸਤੇ ਨਿਯਮ ਬਦਲ ਜਾਂਦੇ ਨੇ ਤੇ ਜਿਹੜਿਆਂ ਬੰਦਿਆਂ ਨੇ ਆਪਦੀ ਜੀਵਨ ਦਾ ਸੁਨਹਿਰੀ ਸਮਾਂ ਜੇਲ੍ਹਾਂ 'ਚ ਗੁਜ਼ਾਰਤਾ ਤੇ ਉਹਨਾਂ ਨੂੰ ਘੰਟਿਆਂ ਵੱਧ ਮਸਾਂ ਪੈਰੋਲ ਮਿਲਦੀ ਹੈ। ਜਿਸ ਤਰ੍ਹਾਂ ਅੱਜ ਪੁਰੀ ਸਾਹਿਬ ਨੇ ਬਿਆਨ ਦਿੱਤਾ, ਕੇਂਦਰ ਦੇ ਮੰਤਰੀ ਨੇ, ਕਿ ਪ੍ਰਧਾਨ ਮੰਤਰੀ ਸਾਹਿਬ ਤਾਂ ਸਿੱਖਾਂ ਨਾਲ ਬਹੁਤ ਜ਼ਿਆਦਾ ਸਤਿਕਾਰ ਕਰਦੇ ਹੈ, ਇਹੋ ਜਿਹੇ ਮਾਮਲਿਆਂ ਦੇ ਉੱਤੇ ਵੀ ਉਹਨਾਂ ਨੂੰ ਕੁਝ ਰਹਿਮ ਨਾਲ ਸੋਚਣਾ ਚਾਹੀਦਾ ਹੈ। ਤੇ ਜਿਹੜੇ ਆਪਦੇ ਆਪ ਨੂੰ ਬਹੁਤ ਵੱਡਾ ਪੰਥ ਹੋਣ ਦਾ ਢੋਂਗ ਕਰਦੇ ਹੈ, ਜਦੋਂ ਇਹਨਾਂ ਨੂੰ ਦਵਿੰਦਰਪਾਲ ਸਿੰਘ ਭੁੱਲਰ ਪ੍ਰੋਫੈਸਰ ਨੂੰ ਜੇਲ੍ਹਾਂ ਦਿੱਲੀ ਤਿਹਾੜ ਜੇਲ੍ਹ ਤੋਂ ਅੰਮ੍ਰਿਤਸਰ ਤਬਦੀਲ ਕਰਨ ਦੀ ਗੱਲ ਆਈ ਤਾਂ ਇਹਨਾਂ ਨੇ ਲਿਖ ਕੇ ਦਿੱਤਾ ਵਾ, ਉਹ ਬੜੇ ਪੜ੍ਹ ਲੈਣ ਠੰਡੇ ਮਨ ਨਾਲ, ਤੇ ਤੁਸੀਂ ਉਹਨਾਂ ਬਾਰੇ ਉਦੋਂ ਟਿੱਪਣੀ ਕੀ ਦਿੱਤੀ ਸੀ ਲਿਖ ਕੇ ਜੀ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ, ਬਰਨਾਲਾ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਹੈ ਜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨੇ ਜੀ ਗੋਬਿੰਦ ਸਿੰਘ ਸੰਧੂ ਨੂੰ Manpreet Singh Ayali ਨੇ ਸਮਰਥਨ ਦੇ ਦਿੱਤਾ ਹੈ ਜੀ।
ਦੇਖੋ, ਗੋਬਿੰਦ ਸਿੰਘ ਸੰਧੂ ਇਸ ਤੋਂ ਪਹਿਲਾਂ ਮੇਰੇ ਖਿਆਲ ਮਜੀਠੀਆ ਸਾਹਿਬ ਨੇ ਵੀ ਦੇਤਾ ਸਮਰਥਨ, ਗੋਬਿੰਦ ਸਿੰਘ ਸੰਧੂ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਦੋਹਤਰੇ ਨੇ, ਉਹਨਾਂ ਨੇ ਇਹ ਸਮਰਥਨ ਦਿੱਤਾ ਹੈਗਾ। ਉਹ ਕਹਿੰਦੇ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨੂੰ ਸਾਡੇ ਵੱਲੋਂ ਸਮਰਥਨ ਹੈ। ਇਹਦਾ ਮਤਲਬ ਅਕਾਲੀ ਦਲ ਇਹਨਾਂ ਨੂੰ ਸਮਰਥਨ ਦੇਵੇਗਾ ਤੇ ਅੰਦਰ ਖਾਤੇ ਜਿਹੜੀ ਇਹਨਾਂ ਦੀ ਅੱਖ ਮਟੱਕਾ ਚੱਲਦਾ ਹੈ, ਉਹ ਭਾਵੇਂ ਭਾਜਪਾ ਨਾਲ ਹੀ ਹੈ। ਤਰਲੋ ਮੱਛੀ ਬਹੁਤ ਨੇ, ਮੇਰਾ ਖਿਆਲ ਹੈ ਕਿ ਅਜੇ ਭਾਜਪਾ ਇਹਨਾਂ ਨੂੰ ਬਾਂਹ ਫੜਾ ਨਹੀਂ ਰਹੀ। ਸੋ ਇੱਥੇ ਉਧਰ ਦੂਜੇ ਪਾਸੇ ਉਧਰ ਜਾ ਕੇ ਤੁਸੀਂ ਦੇਖੋ, ਡੇਰਾ ਬਾਬਾ ਨਾਨਕ 'ਚ ਸੁੱਚਾ ਸਿੰਘ ਲੰਗਾਹ ਨੇ ਆਮ ਆਦਮੀ ਪਾਰਟੀ ਦੇ ਆਗੂ ਨੂੰ ਸਤੀਫ ਮਦਦ ਕਰਤੀ ਹੈ ਗੁਰਦੀਪ ਰੰਧਾਵਾ ਦੀ। ਸੋ Ayali ਸਾਹਿਬ ਦਾ ਇੱਧਰਲੇ ਪਾਸੇ ਨੂੰ ਸਮਰਥਨ, ਮਜੀਠੀਆ ਸਾਹਿਬ ਦਾ ਇੱਧਰ ਨੂੰ ਸਮਰਥਨ, ਤੇ ਮੇਰਾ ਖਿਆਲ ਹੈ ਕਿ ਭਵਿੱਖ ਵਿੱਚ ਇਹ ਨਾ ਹੋਵੇ ਵੀ ਉਹ ਸਾਰੇ ਹੀ ਸਮਰਥਨ ਇੱਧਰ ਦੇ ਦਿੰਦੇ ਆ, ਨਾਲ ਤਾਂ ਸੁਖਬੀਰ ਸਿੰਘ ਵਾਲਾ ਮਸਲਾ ਹੱਲ ਹੋ ਜਾਊਗਾ ਕਿ ਇਹਨੂੰ ਪ੍ਰਧਾਨ ਨਹੀਂ ਰੱਖਣਾ ਤੇ ਨਾਲੇ ਅਕਾਲੀ ਦਲ ਦਾ ਅਕਾਲੀ ਦਲ ਰਹਿ ਜਾਊਗਾ। ਪਤਾ ਨਹੀਂ ਇਹਨਾਂ ਨੇ ਕੀ ਕਰਨਾ, ਇਹ ਜਾਣਨ। ਜਿਹੜਾ ਇਹ ਸਮਰਥਨ ਹੈ, ਇਹਨੇ ਪੰਥਕ ਹਲਕਿਆਂ 'ਚ, ਸਿਆਸੀ ਹਲਕਿਆਂ ਦੇ ਵਿੱਚ ਚਰਚਾ ਜ਼ਰੂਰ ਛੇੜ ਦਿੱਤੀ ਹੈ।
ਜੀ।
ਜੀ
ਜਗਰਾਉਂ ਦੇ ਗੁਰਦੁਆਰੇ ਦੇ ਵਿੱਚ ਢਿੱਲੋਂ ਸਾਹਿਬ ਇੱਕ ਸ਼ਰਾਬੀ ਵਿਅਕਤੀ ਦਾਖਲ ਹੋ ਗਿਆ ਤੇ ਉਹਦੇ ਵੱਲੋਂ ਸੰਗਤ ਨਾਲ ਬਦਸਲੂਕੀ ਕੀਤੀ ਗਈ। ਹਾਲਾਂਕਿ ਲੋਕਾਂ ਨੇ ਕੁੱਟਿਆ ਤੇ ਬਾਥਰੂਮ 'ਚ ਬੰਦ ਕਰਕੇ ਫਿਰ ਉਹਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਜੀ।
ਬਲਵਿੰਦਰ, ਮੈਨੂੰ ਨਾ ਸਮਝ ਤੋਂ ਬਾਹਰ ਦੀ ਗੱਲ ਹੈ ਕਿ ਇਹ ਸਾਰੇ ਇਸ ਕਿਸਮ ਦੇ ਲੋਕ ਗੁਰੂ ਘਰਾਂ 'ਚ ਕਿਉਂ ਜਾਂਦੇ ਨੇ? ਕਿਤੇ ਨਾ ਕਿਤੇ ਸਾਡੇ ਪ੍ਰਬੰਧਾਂ 'ਚ ਕਮੀ ਹੈ। ਫੇਰ ਆਊਗੀ ਇਹ ਤਾਂ ਜੀ ਦਿਮਾਗੀ ਪਰੇਸ਼ਾਨ ਸੀ। ਇਹ ਦਿਮਾਗੀ ਪਰੇਸ਼ਾਨ ਕਿਤੇ ਆਪਦੇ ਪਰਿਵਾਰਕ ਮੈਂਬਰਾਂ, ਖਾਸ ਕਰ ਔਰਤਾਂ ਨਾਲ ਕਿਉਂ ਨਹੀਂ ਬਦਤਮੀਜ਼ੀ ਕਰਦਾ? ਜਦੋਂ ਵੀ ਕੋਈ ਇਸ ਤਰ੍ਹਾਂ ਦਾ ਬੰਦਾ ਫੜਿਆ ਜਾਂਦਾ ਹੈ, ਇੱਕੋ ਹੀ ਸ਼ਬਦ ਹੈ, ਇਹਨਾਂ ਦੀ ਪੜਤਾਲ ਕਿਉਂ ਨਹੀਂ ਹੁੰਦੀ? ਕਿੰਨੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ ਹੁਣ ਤੱਕ, ਉਹਨਾਂ ਦੀ ਪੜਤਾਲ ਕਿਉਂ ਨਹੀਂ ਕਰਾਈ ਜਾਂਦੀ ਕਿ ਇਹਨਾਂ ਦੇ ਪਿੱਛੇ ਕੌਣ ਹੈ? ਜਾਂ ਤਾਂ ਮਾਰ ਦਿੱਤਾ ਜਾਂਦਾ, ਮਸਲਾ ਖਤਮ ਹੀ ਕਰ ਦਿਓ, ਪਤਾ ਹੀ ਨਾ ਲੱਗੇ ਕੌਣ ਹੈ। ਮੇਰਾ ਖਿਆਲ ਹੁਣ ਭਗਵੰਤ ਮਾਨ ਸਾਹਿਬ ਦੀ ਸਰਕਾਰ ਹੈ, ਗ੍ਰਹਿ ਮਹਿਕਮਾ ਵੀ ਇਹਨਾਂ ਦੇ ਆਪਣੇ ਕੋਲੇ ਹੈ। ਮਾਨ ਸਾਹਿਬ ਇਹਦੀ ਪੜਤਾਲ ਕਰਾਓ ਕਿ ਇਹ ਸੱਜਣ ਕਿਸੇ ਨੇ ਚੱਕ ਚਕਾ ਕੇ ਤਾਂ ਨਹੀਂ ਤੋਰਿਆ।
ਇਹ ਗੱਲ ਜ਼ਰੂਰ ਕਰਨੀ ਚਾਹੀਦੀ ਹੈ ਕਿਉਂਕਿ ਮਾਮਲਾ ਕਾਫੀ ਵੱਡੀ ਪੱਧਰ ਦੇ ਉੱਤੇ ਉੱਠਿਆ ਹੋਇਆ ਹੈ ਜੀ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਜੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਪੰਚਾਂ ਨੂੰ ਸਹੁੰ ਚੁਕਾਈ ਗਈ ਹੈ ਤੇ ਇਹ ਹੰਗਾਮਾ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੀ ਹੋਇਆ ਜੀ।
ਉੱਨੀ ਜ਼ਿਲ੍ਹਿਆਂ ਦੇ ਵਿੱਚ ਹੋਇਆ ਜੀ। ਸੰਗਰੂਰ ਦੇ ਵਿੱਚ ਭਗਵੰਤ ਸਿੰਘ ਮਾਨ, ਪਟਿਆਲੇ ਦੇ ਵਿੱਚ ਡਾਕਟਰ ਬਲਬੀਰ ਸਿੰਘ ਤੇ ਵੱਖ-ਵੱਖ ਥਾਵਾਂ ਦੇ ਉੱਤੇ ਇਹਨਾਂ ਦੇ ਮੰਤਰੀਆਂ ਨੇ ਤੇ ਹੋਰਾਂ ਨੇ ਪੰਚਾਂ ਨੂੰ ਸਹੁੰ ਚੁਕਾਈ ਹੈ। ਇਹ ਨਹੀਂ ਮੈਨੂੰ ਪਤਾ ਵੀ ਸਹੁੰ ਚੁਕਾਈ ਕਾਹਦੀ ਹੈ। ਅੱਜ ਤੱਕ ਪ੍ਰਧਾਨ ਮੰਤਰੀ, ਹੋਰ ਕੇਂਦਰੀ ਰਾਜਾਂ ਦੇ ਮੰਤਰੀ ਸਹੁੰ ਚੱਕਦੇ ਆ ਕਿ ਮੈਂ ਸੰਵਿਧਾਨ ਦੀ ਸੱਚੀ ਸਹੁੰ ਖਾਨਾ ਹੈ, ਤੇ ਉਦੋਂ ਬਾਅਦ ਬਹੁਤ ਸਾਰੇ ਸੱਜਣ ਕਿਹੜਾ ਕਿਹੜਾ ਕੁਝ ਨਹੀਂ ਕਰਦੇ, ਇਹ ਸਾਡੇ ਸਾਰਿਆਂ ਦੇ ਸਾਹਮਣੇ ਹੀ ਹੈ। ਸੋ ਮੈਂ ਮਾਮਲੇ ਦੇ ਵਿੱਚ ਬੇਨਤੀ ਕਰਾਂ ਕਿ ਦੋਸਤੋ, ਜਿਹੜਾ ਸਹੁੰ ਚੱਕ ਕੇ ਵੀ ਮੈਨੂੰ ਬਿਲਕੁਲ ਜਿਹੜੇ ਸਾਡੇ ਬਹੁਤ ਵੱਡੇ ਐਕਟਰ ਨੇ ਰਾਜ ਕੁਮਾਰ, ਉਹਨਾਂ ਦਾ ਫਿਲਮ ਦਾ ਇੱਕ ਡਾਇਲੌਗ ਯਾਦ ਹੈ। ਇਹਨਾਂ ਦੇ ਕੋਲ ਇੱਕ ਪੁਸਤਕ ਲੈ ਕੇ ਆਏ, ਧਾਰਮਿਕ ਪੁਸਤਕ, ਵੀ ਇਹ ਤੇ ਸਹੁੰ ਖਾਓ। ਰਾਜ ਕੁਮਾਰ ਨੇ ਜੱਜ ਸਾਹਿਬ ਨੂੰ ਸਵਾਲ ਪੁੱਛਿਆ, ਕਹਿੰਦੇ ਜੱਜ ਸਾਹਿਬ ਜੇ ਇਹਨਾਂ ਧਾਰਮਿਕ ਪੁਸਤਕਾਂ ਤੇ ਹੱਥ ਰੱਖ ਕੇ ਵੀ ਇਹ ਗਰੰਟੀ ਹੈ ਕਿ ਜਿਹੜਾ ਕੁਝ ਉਹ ਬੰਦਾ ਬਿਆਨ ਕਰ ਰਿਹਾ ਉਹ ਸੱਚ ਹੈ, ਜੇ ਫਿਰ ਵੀ ਲੋਕ ਝੂਠ ਬੋਲਦੇ ਆ, ਇਹਨਾਂ ਧਾਰਮਿਕ ਪੁਸਤਕਾਂ ਦਾ ਅਪਮਾਨ ਕਿਉਂ ਆ? ਤੁਸੀਂ ਸਹੁੰ ਚੁਕਾਏ ਜੇ, ਸਹੁੰ ਚੱਕ ਕੇ ਕਿਹੜੀ ਗਰੰਟੀ ਹੈ? ਅੱਜ ਕਿੰਨਿਆਂ ਤੇ ਇਲਜ਼ਾਮ ਲੱਗਦਾ? ਤੁਹਾਡੀ ਸਰਕਾਰ ਤਾਂ ਸਭ ਤੋਂ ਵੱਖਰੀ ਸੀ, ਪਰ ਫੇਰ ਇਲਜ਼ਾਮ ਲੱਗੀ ਜਾਂਦੇ ਨੇ ਕਿ ਫਲਾਨਾ ਪੈਸੇ ਲੈ ਗਿਆ, ਆਹ ਕਰ ਗਿਆ, ਆਹ ਕਰ ਗਿਆ, ਫਲਾਣੇ ਨੇ ਆਹ ਬਦਤਮੀਜ਼ੀ ਕੀਤੀ ਹੈ, ਕੁਰੀਤੀਆਂ ਕੀਤੀਆਂ ਨੇ। ਇਹਦੇ ਨਾਲੋਂ ਬਿਹਤਰ ਇਹ ਹੈ ਜਿਹੜਾ ਸਿਧਾਂਤ ਬਾਬੇ ਨਾਨਕ ਦਾ ਸੀ, ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਜੇ ਉਹਨੂੰ ਕਰੋ ਜਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੀ ਸਹੁੰ ਚੁਕਾਓ ਕਿ ਨਾ ਵਾਤਾਵਰਨ ਦੂਸ਼ਿਤ ਕਰਨਾ ਹੈ, ਨਾ ਕੋਈ ਯੋਗਦਾਨ ਪਾਵਾਂਗੇ, ਅਸੀਂ ਇਸ ਗੱਲ ਦੀ ਸਹੁੰ ਖਾਂਦੇ ਹਾਂ। ਪਰ ਪਦਾਰਥਵਾਦੀ ਯੁੱਗ ਦੇ ਵਿੱਚ ਇੱਥੇ ਸਾਰਾ ਕੁਝ ਪੈਸੇ ਦੇ ਪਿੱਛੇ ਹੈ, ਪੈਸਾ ਬਲਵਾਨ ਹੈ ਤੇ ਪੈਸਾ ਹੀ ਉਹ ਸਾਰਾ ਕੁਝ ਕਰਦਾ ਰਹਿੰਦਾ ਹੈ।
ਜੀ। ਸੋ ਦੂਜੇ ਪਾਸੇ ਪੰਜੋਲੀ ਸਾਹਿਬ ਵੱਲੋਂ ਕਿਹਾ ਗਿਆ ਕਿ ਬਾਦਲ ਪਰਿਵਾਰ ਦੇ ਗੁਨਾਹਾਂ ਨੂੰ ਲੈ ਕੇ ਪੰਥ ਕਮਿਸ਼ਨ ਬਣਾਇਆ ਜਾਵੇ ਜੀ।
ਦੇਖੋ, ਸਰਦਾਰ ਕਰਨੈਲ ਸਿੰਘ ਪੰਜੋਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਜਨਰਲ ਸੈਕਟਰੀ ਵੀ ਰਹੇ ਨੇ ਔਰ ਬੜੇ ਖੁੱਲ੍ਹ ਕੇ ਬੋਲਦੇ ਆ ਉਹ ਪੰਥਕ ਮੁੱਦਿਆਂ ਦੇ ਉੱਤੇ।
ਉਹ ਕਾਫੀ ਗੱਲ ਕਰਦੇ ਆ, ਮੁੱਦਾ ਵੀ ਚੁੱਕਦੇ ਆ ਤੇ ਬਾਦਲ ਪਰਿਵਾਰ ਦੇ ਗੁਨਾਹਾਂ ਦੀ ਗੱਲ ਵੀ ਕਰਦੇ ਆ। ਕਿਤੇ ਗੱਲ ਕਰਦੇ ਆ ਕਿ ਕਿਉਂ ਸੁਮੇਧ ਸਿੰਘ ਸੈਣੀ ਵਰਗੇ ਬੰਦੇ ਨੂੰ ਇੱਥੇ ਡੀਜੀਪੀ ਲਾਇਆ ਗਿਆ। ਇਹ ਵੀ ਗੱਲ ਕਰਦੇ ਆ ਕਿ ਇਜ਼ਹਾਰ ਆਲਮ ਨੂੰ ਪਾਰਟੀ 'ਚ ਲਿਆਉਣ ਵਾਲਾ ਉਹਨਾਂ ਦੀ ਧਰਮ ਪਤਨੀ ਨੂੰ ਪਾਰਲੀਮੈਂਟਰੀ ਸੈਕਟਰੀ ਕਿਹੜੀ ਦਲ ਨੇ ਬਣਾਇਆ ਸੀ। ਉਹ ਤਮਾਮ ਹੋਰ ਗੱਲਾਂ ਕਰਦੇ ਆ, ਬੇਅਦਬੀਆਂ ਦੀ ਗੱਲ ਕਰਦੇ ਆ, ਗੋਲੀਆਂ ਚਲਾਉਣ ਦੀ ਗੱਲ ਕਰਦੇ ਆ। ਉਹ ਕਹਿੰਦੇ ਕਿ ਜਿਹੜਾ ਛਿਆਨਵੇਂ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਸੀ ਕਿ ਜੇ ਸਾਡੀ ਸਰਕਾਰ ਆ ਗਈ ਤੇ ਅਸੀਂ ਇੱਕ ਕਮਿਸ਼ਨ ਬਣਾਵਾਂਗੇ, ਟਰੁੱਥ ਕਮਿਸ਼ਨ, ਸਚਾਈ ਕਮਿਸ਼ਨ, ਉਹਦੀ ਪੜਤਾਲ ਕਰਾਈ ਜਾਵੇਗੀ। ਤੇ ਜਦੋਂ ਬਣ ਗਏ, ਉਹ ਛੱਡੋ ਕਾਕਾ, ਕਿਉਂ ਪੁਰਾਣੇ ਮੁੱਦੇ ਛੇੜਦੇ ਹੁੰਨੇ ਹੋ। ਵਿਧਾਨ ਸਭਾ ਦੇ ਵਿੱਚ ਖੱਬੀਆਂ ਧਿਰਾਂ ਦੇ ਆਗੂ ਹਰਦੇਵ ਅਰਸ਼ੀ ਨੇ, ਜਿਹੜੇ ਕਿ ਐਮਐਲਏ ਸੀ ਬੁਢਲਾਡੇ ਤੋਂ, ਉਹਨਾਂ ਨੇ ਸਵਾਲ ਪੁੱਛ ਲਿਆ, ਉਹ ਛੱਡੋ ਅਰਸ਼ੀ ਸਾਹਿਬ, ਹੁਣ ਬਹੁਤ ਹੋ ਗਿਆ, ਆਪਾਂ ਕੋਈ ਨਵੀਂ ਗੱਲ ਕਰੀਏ। ਭਾਵ ਸੱਤਾ ਤੋਂ ਬਾਹਰ ਹੋਰ, ਸੱਤਾ ਚ ਆ ਕੇ ਬਦਲ ਜਾਂਦੇ ਆ ਗਿਰਗਟ ਵਾਂਗੂ। ਸੋ ਮੈਂ ਮਹਿਸੂਸ ਕਰਦਾ ਕਿ ਜਿਹੜਾ ਗੱਲ ਪੰਜੋਲੀ ਸਾਹਿਬ ਨੇ ਕਹੀ ਹੈ, ਉਹਨਾਂ ਨੇ ਨਾਲ ਜੱਦਰ ਸਾਹਿਬ ਨੂੰ ਵੀ ਸੰਬੋਧਨ ਕਰਦਿਆਂ ਕਿਹਾ, ਇੱਕ ਪੰਥਕ ਕਮਿਸ਼ਨ ਬਣਾ ਦਿਓ ਜਿਹੜਾ ਇਹਨਾਂ ਦੇ ਗੁਨਾਹਾਂ ਦੀ, ਜਿਹੜਾ ਸੁਖਬੀਰ ਸਿੰਘ ਨੇ ਵੀ ਜਾ ਕੇ ਕਹਿਤਾ, ਮੈਂ ਉਹ ਸਾਰੀਆਂ ਗਲਤੀਆਂ ਆਪਣੀ ਝੋਲੀ 'ਚ ਪਾਉਣਾ, ਤੇ ਜਿਹੜਾ ਕੁਝ ਕੱਲ੍ਹ ਡਰਾਮਾ ਹੋਇਆ, ਇਹ ਕਿੱਥੋਂ ਹੋਇਆ, ਕਿੱਥੇ ਰਚਿਆ ਗਿਆ, ਕਿਹਨੇ ਰਚਿਆ, ਕਿਵੇਂ ਰਚਿਆ, ਇਹ ਲੋਕ ਦੂਜਿਆਂ ਨੂੰ ਵੀ ਇਹਨਾਂ ਗੁਨਾਹਾਂ ਦੇ ਵਿੱਚ ਸ਼ਾਮਲ ਕਰ ਰਹੇ ਨੇ। ਕਾਸ਼ ਅੱਜ ਕੋਈ ਇਹੋ ਜਿਹੇ ਆਗੂ ਹੁੰਦੇ ਜਿਹੜੇ ਸੱਚ ਤੇ ਪਹਿਰਾ ਦੇਣ ਦਾ ਯਤਨ ਕਰਦੇ, ਸਾਹਮਣੇ ਨਾ ਕਰਦੇ। ਆ ਜਿਹੜੇ ਸ਼ਿਕਾਇਤ ਕਰਦੇ ਆ, ਇਹ ਕਿਹੜਾ ਘੱਟ ਹੈ, ਇਹ ਵੀ ਤਾਂ ਨਾਲ ਰਹੇ ਆ ਉਦੋਂ, ਇਹਨਾਂ ਨੇ ਵੀ ਉਦੋਂ ਇਹ ਸਾਰੀਆਂ ਗੱਲਾਂ ਜਾ ਕੇ ਕੀਤੀਆਂ ਸੀ। ਕਾਸ਼ ਅੱਜ ਸਾਨੂੰ ਲੋੜ ਹੈ ਜਿਨ੍ਹਾਂ ਨੇ ਸੱਚ ਤੇ ਖਹਿਰਾ ਪਹਿਰਾ ਦੇ ਕੇ ਉਹਨਾਂ ਸਿੰਘਾਂ ਨੇ ਬੰਦ-ਬੰਦ ਕਟਵਾ ਲਏ, ਪਰ ਸੀ ਨਹੀਂ ਉਚਰੀ। ਗੁਰੂ ਸਾਹਿਬ ਨੇ ਤਾਂ ਉਹੇ ਜਿਹਿਆਂ ਦੀ ਗੱਲ ਕੀਤੀ ਸੀ, ਇਹਨਾਂ ਦੀ ਨਹੀਂ ਕੀਤੀ ਸੀ। ਉਹਨਾਂ ਨੇ ਤਾਂ ਉਦੋਂ ਮਸੰਦਾਂ ਨੂੰ ਤਲਿਆ ਸੀ ਕੜਾਹੇ ਦੇ ਵਿੱਚ, ਤੇ ਅੱਜ ਵੀ ਉਸ ਤਰ੍ਹਾਂ ਦੇ ਲੋਕ ਕਿੰਨੇ ਪੈਦਾ ਹੋ ਗਏ ਨੇ, ਉਹਨਾਂ ਨੂੰ ਸਜ਼ਾ ਕੌਣ ਦੇਵੇਗਾ?
ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਐਂਟਲੋ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣਨ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡਾ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।